ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਅੱਜ ਜੀ ਆਪਾਂ ਪਹੁੰਚੇ ਹਾਂ ਗੁਰਦੁਆਰਾ ਗੁਰੂ ਕਾ ਬਾਗ, ਜੋ ਕਿ ਜ਼ਿਲ੍ਹਾ ਅੰਮ੍ਰਿਤਸਰ ਘੁੱਗੇ ਵਾਲੀ ਦੇ ਲਾਗੇ ਆ, ਕੁੱਕੜ ਵਾਲੇ ਦੇ ਨਜ਼ਦੀਕ, ਅੰਮ੍ਰਿਤਸਰ ਨੂੰ ਰਾਜਸਥਾਨ ਏਅਰਪੋਰਟ ਦੇ ਲਾਗੇ ਗੁਰੂ ਕਾ ਬਾਗ ਸਾਹਿਬ। ਗੁਰੂ ਕਾ ਬਾਗ ਸਾਹਿਬ ਗੁਰਦੁਆਰਾ, ਦਰਸ਼ਨੀ ਡਿਉਢੀ। ਗੁਰੂ ਕਾ ਬਾਗ ਲੱਗਣਗੇ ਦੂਣੇ ਭਾਗ। ਦਰਸ਼ਨੀ ਡਿਉਢੀ।
ਉਹ ਤੁਸੀਂ ਆਪਣੇ ਸਾਡੇ ਨਾਲ ਕਰਾਓ ਤੇ। ਇਹ ਵੀ ਆਧਾਰ ਕਾਰਡ ਤੇ ਦੇਣੀ ਪੈਣੀ।
ਇਤਿਹਾਸ ਗੁਰਦੁਆਰਾ ਸਾਹਿਬ ਦਾ। ਗੁਰੂ ਕਾ ਬਾਗ ਪਾਤਸ਼ਾਹੀ ਪੰਜਵੀਂ ਗੁਰੂ ਇਹ ਪਵਿੱਤਰ ਸਥਾਨ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ 1585 ਸੰਤ ਹਿਮਾਚਲ ਪ੍ਰਦੇਸ਼ ਦੇ ਰਾਜਾ, ਜਿਸ ਦਾ ਨਾਮ ਰਾਜਾ ਹਰੀ ਸੈਨ, ਉਸ ਨੇ ਅੰਮ੍ਰਿਤਸਰ ਗੁਰੂ ਅਰਜਨ ਦੇਵ ਜੀ ਦਰਸ਼ਨ ਦਾ ਆਇਆ। ਹਰਿਮੰਦਰ ਸਾਹਿਬ ਆ ਕੇ ਉਸ ਸਮੇਂ ਸ਼ਬਦ ਸੁਣਿਆ ਤਾਂ ਲੇਖ ਨਾ ਮਿਟੈ ਹੀ ਸੋ ਸਿੱਖ ਸੋ ਲੇਖੇ ਕਰਤਾਰ। ਗੁਰੂ ਮਹਾਰਾਜ ਜੀ ਨੇ ਰਾਜੇ ਸੰਕਟ ਕੱਟਣ ਲਈ ਉਸ ਨੂੰ ਸੁਪਨੇ ਵਿੱਚ 40 ਸਾਲ ਦਾ ਦ੍ਰਿਸ਼ ਦਿਖਾ ਕੇ ਉਸ ਦਾ ਉਧਾਰ ਕੀਤਾ ਅਤੇ ਜਨਮ ਮਰਨ ਤੋਂ ਮੁਕਤ ਕੀਤਾ। ਤੇ ਗੁਰੂ ਕਾ ਬਾਗ ਮੋਰਚਾ ਸਾਹਿਬ ਲੰਗ ਮਹੰਤ ਗੁਰਦੁਆਰਿਆਂ ਤੋਂ ਯਾਦ ਕਰੋ। ਇਹ ਗੁਰਦੁਆਰਾ ਸੀ ਗੁਰੂ ਪੰਜਵੀਂ ਪਾਤਸ਼ਾਹੀ ਗੁਰੂ ਅਰਜਨ ਦੇਵ ਜੀ ਦਾ ਹੈ ਜੀ। ਦਰਸ਼ਨ ਕਰੋ। ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ। ਜੀ ਮਹਾਰਾਜ। ਗੁਰੂ ਅਰਜਨ ਦੇਵ ਜੀ ਦਾ ਸਥਾਨ। ਸਾਹਮਣੇ ਗੁਰਦੁਆਰਾ ਗੁਰੂ ਤੇਗ ਬਹਾਦਰ ਜੀ ਦਾ। ਵਾਹਿਗੁਰੂ। ਗੁਰੂ ਅਰਜਨ, ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਦਾ ਗੁਰਦੁਆਰਾ ਸਾਹਿਬ। ਇੱਧਰ ਨੌਵੀਂ ਪਾਤਸ਼ਾਹੀ ਗੁਰੂ ਤੇਗ ਬਹਾਦਰ ਜੀ ਬੁੰਗਾ। ਇੱਥੇ ਸਿੰਘਾਂ ਨੇ ਸ਼ਹੀਦੀਆਂ ਪਾਈਆਂ, ਮੋਰਚਾ ਵਾਲਾ ਸਾਹਿਬ ਲੱਗਾ ਸੀ। ਡੇਲੀ ਪੰਜ ਪੰਜ ਸਿੰਘ ਕਰਕੇ ਸ਼ਹੀਦੀ ਪਾ ਕੇ ਤੇ ਮੋਰਚਾ ਫਤਿਹ ਕਰਕੇ। ਸਾਹਮਣੇ ਇਤਿਹਾਸ ਲਿਖਿਆ ਗੁਰੂ ਤੇਗ ਬਹਾਦਰ ਜੀ ਦਾ। ਵਾਹਿਗੁਰੂ। ਗੁਰਦੁਆਰਾ ਸ੍ਰੀ ਗੁਰੂ ਕਾ ਬਾਗ ਪਾਤਸ਼ਾਹੀ ਨੌਵੀਂ। ਗੁਰੂ ਅਰਜਨ ਦੇਵ ਜੀ ਤੋਂ ਬਾਅਦ 1664 ਈਸਵੀ ਨੂੰ ਸਥਾਨ ਤੇ ਗੁਰੂ ਤੇਗ ਬਹਾਦਰ ਜੀ ਆਏ ਤੇ ਉਹਨਾਂ ਨੇ ਆ ਕੇ ਇਸ ਧਰਤੀ ਤੇ ਭਾਗ ਲਏ। ਇਸ ਪਿੰਡ ਘੁੱਕੇ ਵਾਲੀ ਦੇ ਨਾਂ ਤੇ ਲੇਵਾ ਸਿੱਖ ਸਨ, ਜਿਸ ਦਾ ਨਾਮ ਭਾਈ ਮਸਤੂ ਤੇ ਭਾਈ ਲਾਲ ਚੰਦ ਸੀ, ਜਿਨ੍ਹਾਂ ਨੇ ਗੁਰੂ ਕੀ ਠਹਿਰਾਏ ਸਨ। ਇਸ ਸਥਾਨ ਤੇ ਆ ਕੇ ਗੁਰੂ ਜੀ 9 ਮਹੀਨੇ ਦਿਨ ਘੜੀਆਂ ਤਪ ਕੀਤਾ। ਸਥਾਨ ਪਹਿਲਾਂ ਗੁਰੂ ਕੀ ਰੋਡ ਕਹਿੰਦੇ ਸਨ। ਜਦੋਂ ਗੁਰੂ ਤੇਗ ਬਹਾਦਰ ਜੀ ਇੱਥੇ ਭਗਤੀ ਦਾ ਬਾਗ ਲਾਇਆ ਤਾਂ ਗੁਰੂ ਜੀ ਨੇ ਵਰ ਦਿੱਤਾ ਕਿ ਜਿਹੜਾ ਆਖ ਗੁਰੂ ਕਾ ਬਾਗ, ਉਸ ਨੂੰ ਲੱਗਣਗੇ ਦੂਣੇ ਭਾਗ। ਜਿਸ ਸਥਾਨ ਤੇ ਅਨੇਕਾਂ ਹੀ ਵਰ ਦਿੱਤੇ ਅਤੇ ਸੰਗਤਾਂ ਸਥਾਨ ਤੇ ਪੁੱਤਰਾਂ ਦੀ ਦੌਲਤ ਨਾਲ ਆ ਕੇ ਫਲ ਬੂਟੇ ਲਾਉਂਦੀਆਂ ਹਨ। ਵਾਹਿਗੁਰੂ, ਵਾਹਿਗੁਰੂ।
ਗੁਰਦੁਆਰਾ ਸਾਹਿਬ ਗੁਰੂ ਤੇਗ ਬਹਾਦਰ ਜੀ ਦਾ, ਜਿੱਥੇ ਗੁਰੂ ਤੇਗ ਬਹਾਦਰ ਜੀ ਨੇ ਵਰ ਦਿੱਤਾ, ਜਿਹੜਾ ਕਹੂਗਾ ਗੁਰੂ ਕਾ ਬਾਗ, ਉਹਨੂੰ ਲੱਗਣਗੇ ਭਾਗ। ਬਹੁਤ ਹੀ ਸੋਹਣਾ ਗੁਰਦੁਆਰਾ ਸਾਹਿਬ, ਮੀਨਾਕਾਰੀ ਕੀਤੀ ਗੁਰੂ ਤੇਗ ਬਹਾਦਰ ਜੀ ਦਾ ਗੁਰੂ ਕਾ ਬਾਗ। ਸ਼ਹੀਦੀ ਯਾਦ ਮੋਰਚਾ ਗੁਰੂ ਕਾ ਬਾਗ, ਸ਼ਹੀਦਾਂ ਦਾ ਨਾਂ ਭਾਈ ਤਾਰਾ ਸਿੰਘ ਤੇੜਾ ਖੁਰਦ, ਭਾਈ ਭਗਤ ਸਿੰਘ ਤੇੜਾ ਖੁਰਦ ਬੁੰਗਾ, ਜਿੱਥੇ ਸ਼ਹੀਦੀ। ਵਾਹਿਗੁਰੂ, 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 ਵਾਹਿਗੁਰੂ ਜੀ। ਇਤਿਹਾਸਿਕ ਗੁਰਦੁਆਰਾ ਗੁਰੂ ਕਾ ਬਾਗ, ਬਹੁਤ ਸੋਹਣਾ। ਵਾਹਿਗੁਰੂ ਜੀ। ਗੁਰਦੁਆਰਾ ਗੁਰੂ ਕਾ ਬਾਗ, ਦੀਵਾਨ ਹਾਲ, ਦਰਸ਼ਨੀ ਡਿਉਢੀ। ਵਾਹਿਗੁਰੂ ਜੀ, ਵਾਹਿਗੁਰੂ। ਬਹੁਤ ਸੋਹਣਾ ਗੁਰਦੁਆਰਾ ਸਾਹਿਬ। ਇੱਧਰ ਗੁਰਦੁਆਰਾ ਸਾਹਿਬ ਦੀਆਂ ਸੰਗਤਾਂ ਦੇ ਰਹਿਣ ਵਾਸਤੇ ਇਮਾਰਤਾਂ, ਰਿਹਾਇਸ਼ ਦਾ ਪ੍ਰਬੰਧ ਹੈ ਜੀ। ਵਾਹਿਗੁਰੂ, ਵਾਹਿਗੁਰੂ। ਦੀਵਾਨ ਹਾਲ, ਗੁਰੂ ਕਾ ਲੰਗਰ ਹਾਲ, ਬਹੁਤ ਸੋਹਣਾ ਗੁਰਦੁਆਰਾ ਸਾਹਿਬ। ਵਾਹਿਗੁਰੂ, ਵਾਹਿਗੁਰੂ। ਅੱਜ ਦਾ ਵਲੌਗ ਇੱਥੇ ਸਮਾਪਤ ਹੁੰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।